ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਅੰਮ੍ਰਿਤਸਰ ਤੋਂ, ਜਿੱਥੇ ਅੰਮ੍ਰਿਤਸਰ ਦੇ ਪ੍ਰਤਾਪ ਨਗਰ ਦੇ ਵਿੱਚ ਦੇਰ ਰਾਤ ਢਾਬੇ ਦੇ ਉੱਤੇ ਰੋਟੀ ਨੂੰ ਲੈ ਕੇ ਝਗੜਾ ਹੋਇਆ, ਜਿਸ ਤੋਂ ਬਾਅਦ ਗੋਲੀ ਚੱਲੀ ਹੈ। ਜੀ ਹਾਂ, ਦੱਸ ਦਈਏ ਕਿ ਢਾਬੇ ਦੇ ਉੱਤੇ ਰੋਟੀ ਲੈਣ ਆਏ ਸ਼ਖਸ ਵੱਲੋਂ ਢਾਬੇ ਦੇ ਮਾਲਕ ਦੇ ਨਾਲ ਰੋਟੀ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ, ਜਿਸ ਤੋਂ ਬਾਅਦ ਨੌਜਵਾਨ ਵੱਲੋਂ ਬੰਦੂਕ ਕੱਢ ਕੇ ਢਾਬੇ ਦੇ ਮਾਲਕ ਦੇ ਮੱਥੇ ਤੇ ਲਗਾ ਦਿੱਤੀ ਜਾਂਦੀ ਹੈ ਔਰ ਜਦ ਢਾਬੇ ਦਾ ਮਾਲਕ ਉੱਥੋਂ ਹਟ ਜਾਂਦਾ ਹੈ ਤਾਂ ਗੋਲੀ ਚਲਾਉਣ ਵਾਲੇ ਦੇ ਸ਼ਖਸ ਦੇ ਸਾਥੀ ਦੇ ਹੀ ਗੋਲੀ ਜਾ ਕੇ ਵੱਜਦੀ ਹੈ। ਤਾਂ ਦੱਸ ਦਈਏ ਕਿ ਉਸਦੇ ਪੈਰ ਦੇ ਵਿੱਚ ਗੋਲੀ ਵੱਜੀ ਹੈ ਔਰ ਮੌਕੇ ਦੀ ਜੋ ਸੀਸੀਟੀਵੀ ਹੈ ਉਹ ਵੀ ਨਿਕਲ ਕੇ ਸਾਹਮਣੇ ਆਈ ਹੈ। ਤਾਂ ਸੀਸੀਟੀਵੀ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ ਕਿਸ ਤਰ੍ਹਾਂ ਦੁਕਾਨ ਤੇ ਆਏ, ਪਹਿਲਾਂ ਬਦਮਾਸ਼ੀ ਕੀਤੀ ਔਰ ਉਸ ਤੋਂ ਬਾਅਦ ਬੰਦੂਕ ਲਿਆ ਕੇ ਗੋਲੀ ਚਲਾ ਦਿੱਤੀ। ਤਾਂ ਮੌਕੇ ਦੇ ਉੱਤੇ ਪੁਲਿਸ ਵੀ ਪਹੁੰਚੀ ਹੋਈ ਹੈ ਔਰ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਅੰਮ੍ਰਿਤਸਰ ਦੇ ਅਲਫਾ ਵਨ ਦੇ ਸਾਹਮਣੇ ਪ੍ਰਤਾਪ ਨਗਰ ਹੈ, ਜਿੱਥੇ ਰੋਮੀ ਢਾਬਾ ਹੈ, ਜਿੱਥੇ ਦੇਰ ਰਾਤ ਰੋਟੀ ਨੂੰ ਲੈ ਕੇ ਹੋਏ ਵਿਵਾਦ ਤੋਂ ਬਾਅਦ ਗੋਲੀ ਚੱਲੀ ਹੈ। ਤਾਂ ਮੌਕੇ ਦੇ ਉੱਤੇ ਪੁਲਿਸ ਵੱਲੋਂ ਵੀ ਜਾਂਚ ਕੀਤੀ ਜਾ ਰਹੀ ਹੈ। ਉਹ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ ਕਿ ਸ਼ਖਸ ਵੱਲੋਂ ਦੇਰ ਰਾਤ ਕਿਸ ਤਰ੍ਹਾਂ ਦੀ ਗੁੰਡਾਗਰਦੀ ਕੀਤੀ ਗਈ ਹੈ ਔਰ ਗੋਲੀ ਚਲਾਈ ਗਈ ਹੈ। ਤਾਂ ਢਾਬੇ ਦੇ ਮਾਲਕ ਵੱਲੋਂ ਕੀ ਕਿਹਾ ਜਾ ਰਿਹਾ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਕੀ ਨਾਮ ਭਾਈ ਤੁਹਾਡਾ?
ਵੰਸ਼ੂ ਭਾਜੀ।
ਕੀ ਹੋਇਆ ਕੀ ਇਹ ਸਾਰਾ ਮਾਮਲਾ?
ਭਾਈ ਮੇਰਾ ਢਾਬਾ ਵਾ, ਚਾਰ ਮੁੰਡੇ ਰਹਿੰਦੇ ਸਾਹਮਣੇ ਇੱਥੇ, ਰੋਟੀ ਲੈਣ ਆਏ ਮੇਰੇ ਕੋਲ, ਠੀਕ ਹੈ, ਸ਼ਰਾਬ ਪੀਤੀ ਹੈ। ਮੈਨੂੰ ਕਹਿੰਦਾ ਪੈਸੇ ਇਹਨਾਂ ਨੂੰ ਰੋਟੀ ਦੇ ਦੀ। ਮੈਂ ਕਿਹਾ ਭਾਈ ਕੋਈ ਗੱਲ ਨਹੀਂ, ਆਪਾਂ ਪੈਸੇ ਕੱਲ੍ਹ ਨੂੰ ਲੈ ਲਾਂਗੇ, ਠੀਕ ਆ। ਮੈਨੂੰ ਕਹਿੰਦਾ ਪੰਦਰਾਂ ਫੁਲਕੇ ਕਰ ਦੇ, ਨਾਲ ਪਨੀਰ ਕਰ ਦੇ। ਮੈਂ ਕਿਹਾ ਭਾਈ ਹੋਰ। ਫਿਰ ਮੈਨੂੰ ਕਹਿੰਦਾ ਤੂੰ ਤੂੰ ਹੀ ਯਾਰ, ਤੇ ਆਪਾਂ ਦੋ ਜਣੇ ਕਿੱਦਾਂ ਖਾਵਾਂਗੇ? ਮੈਂ ਕਿਹਾ ਭਾਈ ਤੁਸੀਂ ਬਾਹਰ ਹੋਈ, ਸ਼ਰਾਬ ਪੀਤੀ, ਕੁੜੀਆਂ ਖਲੋਤੀਆਂ ਇੱਥੇ। ਅੰਦਰੋਂ ਭਾਈ ਪਿਸਤੌਲ ਕੱਢ ਕੇ ਮੇਰੇ ਮੱਥੇ ਲਾਤੀ ਆ ਕੇ ਇਹਨਾਂ ਨੇ, ਠੀਕ ਹੈ। ਫਿਰ ਦੋ ਕੁੜੀਆਂ ਖਲੋਤੀਆਂ ਸੀ, ਉਹਨਾਂ ਤੇ ਕਹਿੰਦਾ ਤਿਆੜੇ ਤੇਰੇ ਗੋਲੀ ਮਾਰ ਦੇਣੀ ਹੈ। ਮੈਨੂੰ ਮ- ਗੋਲੀ ਮਾਰਨ ਦੇ ਚੱਕਰ 'ਚ ਆਪਣੇ ਨਾਲ ਦੇ ਤੇ ਗੋਲੀ ਮਾਰਤੀ ਵੱਢ ਦੇ ਭਾਈ ਇਹਨਾਂ ਨੇ, ਤੇ ਨਾਲ ਹੀ ਦੌੜ ਗਏ।
ਤੁਹਾਡੇ ਬੰਦੇ
ਨਹੀਂ, ਉਹਨਾਂ ਦੇ ਨਾਲ ਹੀ ਮੇਰੇ ਗੋਲੀ ਮਾਰਨ ਲੱਗਾ ਭਾਜੀ ਥੱਲੇ, ਮੈਂ ਥੱਲੇ ਆ ਤਾਂ ਨਾਲ ਹੀ ਦੂਜੇ ਤੇ ਪੱਟ ਤੇ ਮਾਰਤੀ ਇਹਨੇ ਆਪਣੇ ਨਾਲ ਦੇ ਦੇ। ਹਾਂਜੀ, ਸਾਢੇ ਦਸ ਦਾ ਕਾਂਡ ਹੋਇਆ ਭਾਜੀ, ਇੱਕ ਵੱਜ ਗਿਆ, ਹਜੇ ਤੱਕ ਕੁਝ ਨਹੀਂ ਬਣਿਆ।
ਤੇ ਉਹ ਬੰਦਾ ਕਿੱਥੇ ਜਿਹਨੂੰ ਗੋਲੀ
ਉਹ ਦੌੜ ਗਏ ਭਾਜੀ।
ਉਹ ਜਿਹੜਾ ਗੋਲੀ ਵੱਜੀ ਉਹਨੂੰ ਪੁਲਿਸ
ਜਿਹਨੂੰ ਜਿਹਦੇ ਵੱਜੀ ਉਹਨੂੰ ਪੁਲਿਸ ਲੈ ਗਈ ਹੈ। ਪਿਸਤੌਲ ਵੀ ਪੁਲਿਸ ਕੋਲ, ਰੋਂਦ ਵੀ ਪੁਲਿਸ ਕੋਲ ਜੀ।
ਉਹਦਾ ਜਿਹੜਾ ਮੋਟਰਸਾਈਕਲ ਜ਼ਬਤ ਹੋਇਆ ਉਹ ਵੀ ਪੁਲਿਸ ਕੋਲੇ ਹੈ।
ਜਿਹਨੇ ਗੋਲੀ ਮਾਰੀ ਉਹਦੀ ਜਨਾਨੀ ਵੀ ਪੁਲਿਸ ਕੋਲ ਹੀ ਹੈ।
ਸਾਰੇ ਪੁਲਿਸ ਕੋਲ।
ਮੁੰਡੇ ਨਸ਼ੇ 'ਚ ਆਏ ਆ ਜੀ, ਉਹਨਾਂ ਨੇ ਰੋਟੀ ਮੰਗੀ, ਇਹਨੇ ਰੋਟੀ ਦੇਣ ਲੱਗੇ, ਉਹਨੇ ਨਸ਼ਾ ਕੀਤਾ ਸੀ, ਉਹਨੇ ਗਾਲਾਂ ਕੱਢੀਆਂ ਕਿ ਅਸੀਂ ਦੋ ਜਣੇ ਇੰਨੇ ਫੁਲਕੇ ਥੋੜਾ ਖਾ ਲਾਂਗੇ, ਜਦ ਕਿ ਉਹਨਾਂ ਨੇ ਆਪ ਕਹੇ ਸੀ ਕਿ ਇੰਨੇ ਫੁਲਕੇ ਦਿਓ। ਮੁੜ ਕੇ ਇੰਨੀ ਗੱਲ ਹੋਈ, ਇਹ ਕਹਿੰਦਾ ਤੁਸੀਂ ਤੁਹਾਡੇ ਨਸ਼ਾ ਕੀਤਾ, ਤੁਸੀਂ ਬਾਹਰ ਹੋ ਜਾ, ਮੇਰੇ ਕੋਲ ਕੁੜੀਆਂ ਖੜੀਆਂ, ਚੰਗਾ ਨਹੀਂ ਤੁਹਾਨੂੰ ਗਾਲ ਕੱਢਦੇ। ਇੰਨੇ ਚੋਂ ਅੰਦਰ ਉਹਦਾ ਛਾਲਾ ਅੰਦਰ ਗਿਆ, ਪਿਸਤੌਲ ਕੱਢ ਕੇ ਲਿਆ ਗਿਆ, ਉਹਨੂੰ ਫੜਾਏ ਤੇ ਉਹਨੇ ਇਹਦੇ ਮੱਥੇ ਤੇ ਰੱਖੀ, ਇਹਨੇ ਧੱਕਾ ਮਾਰਿਆ, ਉਹ ਪਿਸਟਲ ਡਿੱਗ ਪਿਆ, ਇਹਨੇ ਪਿਸਟਲ ਖੋਹਣ ਦੀ ਕੋਸ਼ਿਸ਼ ਕੀਤੀ, ਇਹਨੇ ਚੋਂ ਉਹਨੇ ਗੋਲੀ ਮਾਰੀ ਤੇ ਗੋਲੀ ਉਹਦੇ ਆਪਦੇ ਸਾਲੇ ਦੇ ਪੱਟ ਤੇ ਵੱਜੀ।
ਵਾਕ ਅੱਗੇ ਵਾਕਈ ਵੀ ਬੰਦਾ ਭਾਜੀ ਅੱਗੇ ਆਂਦਾ ਸੀ?
ਹਾਂਜੀ ਹਾਂਜੀ, ਸਾਹਮਣੇ ਰਹਿੰਦਾ ਜੀ, ਆ ਸਾਹਮਣੇ ਘਰ ਆ ਜੀ, ਇੱਥੇ ਰਹਿੰਦਾ ਜੀ, ਇੱਥੇ ਕਿਰਾਏ ਤੇ ਰਹਿੰਦਾ ਜੀ, ਇੱਥੇ ਕਿਰਾਏ ਤੇ ਰਹਿੰਦਾ ਜੀ।
ਪੀਜੀ ਦੇ ਵਿੱਚ ਰਹਿੰਦੇ ਇੱਥੇ ਸਾਹਮਣੇ।
ਹਾਂਜੀ।
ਤੇ ਪੁਲਿਸ ਭਾਜੀ ਆ ਕੇ ਕਹਿੰਦੀ ਬੰਦਾ ਥੋੜੀ ਮਰਿਆ ਜੀ। ਪੁਲਿਸ ਦੇ ਆ ਰਹੇ, ਪੁਲਿਸ ਕਹਿੰਦੀ ਬੰਦਾ ਥੋੜੀ ਮਰ ਗਿਆ, ਜੇ ਬੰਦਾ ਮਰ ਜਾਂਦਾ ਇੱਕ ਧਾਰਾ ਹੋਰ ਲੱਗ ਜਾਣੀ ਸੀ। ਇਹ ਪੁਲਿਸ ਦੇ ਬਿਆਨ ਨੇ ਇਹਨਾਂ ਦੇ।
ਇੱਕ ਵਜ ਗਿਆ।
ਮੌਕੇ ਤੇ ਪਹੁੰਚੇ ਆ, ਗੋਲੀ ਲੱਗੀ ਆ ਸੁਖਜੀਤ ਸਿੰਘ ਦੇ। ਇਹ ਢਾਬੇ ਤੇ ਰੋਟੀ ਲੈਣ ਆਏ ਸੀ, ਇੱਥੇ ਲੜ ਪਏ ਆ, ਉਹਨੂੰ ਹਸਪਤਾਲ ਭੇਜਤਾ ਵਾ ਤੇ ਬਾਕੀ ਜੋ ਬਣਦੀ ਕਾਰਵਾਈ ਕਰਾਂਗੇ।
ਜਿਹਨੇ ਜਿਹਨੇ ਗੋਲੀ ਚਲਾਈ ਹੈ ਉਹਦਾ ਸਾਥੀ ਹੀ ਜਿਹਨੇ ਗੋਲੀ ਵੱਜੀ?
ਜਿਹਦੇ ਗੋਲੀ ਵੱਜੀ ਉਹਨਾਂ ਦਾ ਸਾਥੀ ਜਿਹਨਾਂ ਨੇ ਗੋਲੀ ਮਾਰੀ।
ਹੂੰ ਕੀ ਪੁਰਾਣੀ ਰੰਜਿਸ਼ ਸੀ ਕੀ ਅਹ, ਮਾਮਲਾ ਕੀ ਹੈ?
ਇਸ ਬਾਰੇ ਨਹੀਂ ਕੋਈ ਅਜੇ ਪਤਾ। ਇਹ ਢਾਬੇ ਰੋਟੀ ਲੈਣ ਤੋਂ ਆ ਕੇ ਲੜ ਪਏ ਇੱਥੇ।
ਹੂੰ
ਰੋਟੀ ਲੈਣ ਆਏ, ਰੋਟੀ ਲੈਣ ਤੋਂ ਆ ਕੇ ਲੜ ਪਏ ਆ।
ਟੋਟਲ ਕਿੰਨੀਆਂ ਗੋਲੀਆਂ ਚੱਲੀਆਂ?
ਇੱਕ ਇੱਕ ਫਾਇਰ ਹੋਇਆ।
ਕੋਈ ਵੀਡੀਓ ਆਈ ਸਾਹਮਣੇ?
ਹਾਂਜੀ।
ਹਾਂਜੀ ਹਾਂਜੀ।